ਹਸਪਤਾਲ ਵਿੱਚ ਰਾਤ ਦੇ ਬਾਰਾਂ ਵਜੇ ਅਚਾਨਕ ਇੱਕ ਚੌਦਾਂ ਸਾਲ ਦੀ ਕੁੜੀ, ਜੋ ਦੁਲਹਨ ਬਣੀ ਸੀ, ਉਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਲਿਆਂਦਾ ਗਿਆ। ਉਹ ਸੁਹਾਗ ਰਾਤ ਵਿੱਚ ਆਪਣੇ ਜਾਨਵਰ ਵਰਗੇ ਘਰਵਾਲੇ ਦੀ ਤਾਕਤ ਨੂੰ ਸਹਿਣ ਨਾ ਕਰ ਸਕੀ, ਪਰ ਡਾਕਟਰਾਂ ਨੇ ਉਸ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ। ਫਿਰ ਡਿਊਟੀ 'ਤੇ ਖੜ੍ਹੀ ਨਰਸ ਨੇ ਤਰਸ ਖਾ ਕੇ ਅੱਗੇ ਵਧਣ ਦਾ ਫੈਸਲਾ ਕੀਤਾ। ਪਰ ਜਦੋਂ ਨਰਸ ਦੀ ਨਜ਼ਰ ਉਸ ਕੁੜੀ 'ਤੇ ਪਈ, ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਉਸ ਦਾ ਨਾਂ ਮੇਰਾ ਨਾਂ ਰਵੀ ਹੈ ਤੇ ਮੈਂ ਇੱਥੇ ਡਾਕਟਰ ਹਾਂ। ਪਿਛਲੇ ਪੰਦਰਾਂ ਸਾਲਾਂ ਤੋਂ ਪਟਿਆਲਾ ਦੇ ਸਰਕਾਰੀ ਹਸਪਤਾਲ ਵਿੱਚ ਕੰਮ ਕਰ ਰਿਹਾ। ਮੇਰੀ ਡਿਊਟੀ ਅਕਸਰ ਰਾਤ ਨੂੰ ਲੱਗਦੀ ਹੈ, ਕਿਉਂਕਿ ਮੈਨੂੰ ਐਮਰਜੈਂਸੀ ਕੇਸ ਸੰਭਾਲਣ ਦੀ ਲੋੜ ਹੈ। ਡਾਕਟਰਾਂ ਦੇ ਪੇਸ਼ੇ ਵਿੱਚ ਰਹਿੰਦਿਆਂ ਇਨਸਾਨ ਬਹੁਤ ਕੁਝ ਵੇਖਦਾ, ਪਰ ਅੱਜ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਉਹ ਕਿਸੇ ਫ਼ਿਲਮੀ ਕਹਾਣੀ ਤੋਂ ਘੱਟ ਨਹੀਂ। ਇਹ ਘਟਨਾ ਪੰਜ ਸਾਲ ਪੁਰਾਣੀ ਹੈ, ਪਰ ਜਦੋਂ ਵੀ ਮੈਂ ਇਸ ਨੂੰ ਯਾਦ ਕਰਦੀ ਹਾਂ, ਮੇਰਾ ਦਿਲ ਅੰਦਰੋਂ ਹਿੱਲ ਜਾਂਦਾ। ਉਹ ਦਸੰਬਰ ਦੀ ਠੰਡੀ ਰਾਤ, ਚਾਰੇ ਪਾਸੇ ਹਲਕੀ ਧੁੰਦ ਛਾਈ ਸੀ। ਪਟਿਆਲਾ ਦੇ ਸਰਕਾਰੀ ਹਸਪਤਾਲ ਦੀ ਲੰਬੀ ਸਫ਼ੇਦ ਇਮਾਰਤ ਬਾਹਰੋਂ ਸ਼ਾਂਤ ਜਾਪ ਰਹੀ ਸੀ, ਪਰ ਅੰਦਰ ਹਰ ਰੋਜ਼ ਵਾਂਗ ਚੀਕਾਂ-ਪੁਕਾਰਾਂ ਤੇ ਹਲਚਲ ਸੀ। ਮੈਂ ਆਪਣੇ ਕੈਬਿਨ ਵਿੱਚ ਬੈਠਿਆਂ ਮਰੀਜ਼ਾਂ ਦੀਆਂ ਰਿਪੋਰਟਾਂ ਵੇਖ ਰਹੀ ਸੀ ਕਿ ਅਚਾਨਕ ਸਟ੍ਰੈਚਰ 'ਤੇ ਇੱਕ ਕੁੜੀ ਨੂੰ ਲਿਆਂਦਾ ਗਿਆ। ਨਰਸ ਨਾਲ ਸੀ, ਜੋ ਉਸ ਦਿਨ ਮੇਰੇ ਨਾਲ ਡਿਊਟੀ 'ਤੇ ਸੀ। ਉਹ ਬਹੁਤ ਘਬਰਾਈ ਹੋਈ ਤੇ ਮੇਰੇ ਕੋਲ ਭੱਜੀ ਆਈ। ਕਹਿਣ ਲੱਗੀ, ਕੇਸ ਬਹੁਤ ਸੀਰੀਅਸ ਹੈ। ਕੁੜੀ ਦੀ ਉਮਰ ਸਿਰਫ਼ ਚੌਦਾਂ ਸਾਲ ਹੈ। ਉਹ ਬੇਹੋਸ਼ ਹੈ ਤੇ ਹਾਲਤ ਵਿਗੜਦੀ ਜਾ ਰਹੀ ਹੈ। ਮੈਂ ਤੁਰੰਤ ਖੜ੍ਹੀ ਹੋਈ ਤੇ ਸਟ੍ਰੈਚਰ ਕੋਲ ਪਹੁੰਚੀ। ਕੁੜੀ ਦਾ ਚਿਹਰਾ ਫਿੱਕਾ ਪੈ ਗਿਆ ਸੀ ਤੇ ਬੁੱਲ੍ਹ ਬਿਲਕੁਲ ਨੀਲੇ ਤੇ ਸਾਹ ਟੁੱਟ-ਟੁੱਟ ਚੱਲ ਰਹੇ ਸੀ। ਸਾਰਾ ਸਰੀਰ ਕੰਬ ਰਿਹਾ ਸੀ ਤੇ ਉਹ ਇੱਕ ਦੁਲਹਨ ਵਾਂਗ ਸਜੀ ਸੀ। ਲਾਲ ਲਹਿੰਗਾ, ਭਾਰੇ ਗਹਿਣੇ, ਹੱਥਾਂ 'ਤੇ ਮਹਿੰਦੀ, ਪਰ ਅੱਖਾਂ ਬੰਦ, ਚਿਹਰਾ ਦਰਦ ਨਾਲ ਜਕੜਿਆ ਸੀ। ਮੇਰਾ ਦਿਲ ਇੱਕ ਪਲ ਲਈ ਰੁਕ ਗਿਆ। ਚੌਦਾਂ ਸਾਲ ਦੀ ਨਵੀਂ ਨਵੇਲੀ ਨੂੰ ਵੇਖ ਕੇ ਮੇਰੀ ਹਾਲਤ ਖਰਾਬ ਹੋ ਗਈ। ਉਸ ਨੇ ਕਿਹਾ ਕਿ ਮੈਮ, ਇਸ ਦਾ ਨਾਂ ਰੌਸ਼ਨੀ ਹੈ। ਲੋਕ ਕਹਿ ਰਹੇ ਨੇ ਕਿ ਅੱਜ ਹੀ ਇਸ ਦਾ ਵਿਆਹ ਹੋਇਆ ਤੇ ਵਿਆਹ ਤੋਂ ਤੁਰੰਤ ਬਾਅਦ ਡਿੱਗ ਪਈ। ਮੈਂ ਕਿਹਾ ਕਿ ਵਿਆਹ ਚੌਦਾਂ ਸਾਲ ਦੀ ਉਮਰ ਵਿੱਚ? ਨੀਲਮ ਨੇ ਚੁੱਪਚਾਪ ਸਿਰ ਹਿਲਾ ਦਿੱਤਾ। ਉਸ ਦੀਆਂ ਅੱਖਾਂ ਦੇ ਵਿੱਚ ਗੁੱਸਾ ਤੇ ਨਫ਼ਰਤ ਦੋਵੇਂ ਸੀ। ਮੈਨੂੰ ਸਮਝ ਆ ਗਿਆ ਸੀ ਕਿ ਇਹ ਕੋਈ ਆਮ ਮੈਡੀਕਲ ਕੇਸ ਨਹੀਂ, ਸਗੋਂ ਸਮਾਜ ਦੇ ਉਸ ਕਾਲੇ ਸੱਚ ਦਾ ਹਿੱਸਾ, ਜਿੱਥੇ ਮਾਸੂਮ ਬੱਚਿਆਂ ਨੂੰ ਮਜਬੂਰ ਕੀਤਾ ਜਾਂਦਾ। ਮੈਂ ਤੁਰੰਤ ਨਰਸ ਨੂੰ ਕਿਹਾ ਕਿ ਇਸ ਨੂੰ ਆਈ ਸੀ ਯੂ ਵਿੱਚ ਲੈ ਕੇ ਜਾਓ, ਸਾਨੂੰ ਆਕਸੀਜਨ ਤੇ ਸਲਾਈਨ ਦੀ ਲੋੜ ਹੈ। ਇੰਨੇ ਵਿੱਚ ਦਰਵਾਜ਼ਾ ਖੁੱਲ੍ਹਿਆ ਤੇ ਮੇਰੀ ਸਹਿਯੋਗੀ ਡਾਕਟਰ ਰੀਆ ਅੰਦਰ ਆਈ। ਉਹ ਹਸਪਤਾਲ ਦੀ ਜਾਣੀ-ਮਾਨੀ ਡਾਕਟਰਾਂ ਦੀ ਮਰੀਜ਼ ਸੀ, ਬੜੀ ਹਮਦਰਦੀ ਦੇ ਨਾਲ ਪੇਸ਼ ਆਉਂਦੀ ਸੀ, ਪਰ ਉਸ ਰਾਤ ਉਸ ਦਾ ਚਿਹਰਾ ਅਜੀਬ ਜਿਹਾ ਸਰਦ ਜਾਪ ਰਿਹਾ ਸੀ। ਮੈਂ ਉਸ ਨੂੰ ਸਮਝਾਇਆ ਤੇ ਉਸ ਕੁੜੀ ਦਾ ਇਲਾਜ ਸ਼ੁਰੂ ਕਰਨ ਬਾਰੇ ਕਿਹਾ। ਉਸ ਨੇ ਅਜੀਬ ਜਿਹਾ ਜਵਾਬ ਦਿੱਤਾ ਕਿ ਡਾਕਟਰ, ਇਹ ਕੇਸ ਨੂੰ ਅਸੀਂ ਇੱਥੇ ਨਹੀਂ ਸਾਂਭ ਸਕਦੇ, ਇਸ ਨੂੰ ਕਿਸੇ ਹੋਰ ਹਸਪਤਾਲ ਵਿੱਚ ਰੈਫਰ ਕਰ ਦਿਓ। ਮੈਂ ਹੈਰਾਨ ਹੋ ਗਈ ਕਿ ਤੂੰ ਅਜਿਹਾ ਕਿਵੇਂ ਕਹਿ ਸਕਦੀ ਆਂ, ਇਹ ਐਮਰਜੈਂਸੀ ਹੈ। ਉਸ ਦੀਆਂ ਨਜ਼ਰਾਂ ਉਸ ਨੇ ਫੇਰ ਲਿੱਤੀਆਂ। ਮੈਨੂੰ ਇਸ ਮਾਮਲੇ ਵਿੱਚ ਨਹੀਂ ਪੈਣਾ। ਉਸ ਦੀ ਆਵਾਜ਼ ਵਿੱਚ ਡਰ ਤੇ ਸਖ਼ਤੀ ਦੋਵੇਂ ਸੀ। ਮੈਂ ਉਸ ਨੂੰ ਵੇਖਦੀ ਰਹਿ ਗਈ, ਉਹ ਜੋ ਹਮੇਸ਼ਾ ਸਭ ਤੋਂ ਔਖੇ ਕੇਸ ਵਿੱਚ ਇਨਸਾਨੀਅਤ ਲਈ ਸੰਭਾਲ ਲੈਂਦੀ ਸੀ। ਆਖਰ ਅੱਜ ਪਿੱਛੇ ਕਿਉਂ ਹਟ ਰਹੀ ਸੀ? ਖੈਰ, ਮੈਂ ਉਸ ਦੀ ਪਰਵਾਹ ਨਾ ਕਰਦਿਆਂ ਆਪ ਹੀ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ। ਜਦੋਂ ਮੈਂ ਉਸ ਦੀ ਗਰਦਨ ਵੇਖੀ ਤਾਂ ਉੱਥੇ ਇੱਕ ਡੂੰਘਾ ਅਜੀਬ ਨਿਸ਼ਾਨ ਸੀ, ਜਿਵੇਂ ਕਿਸੇ ਨੇ ਦਬਾ ਕੇ ਫੜਿਆ ਹੋਵੇ। ਉਸ ਦੀ ਨਾਜ਼ੁਕ ਜਿਹੀ ਬਾਂਹ 'ਤੇ ਸੱਟ ਦੇ ਨਿਸ਼ਾਨ ਸੀ। ਨੀਲਮ ਨੇ ਹੌਲੀ ਜਿਹੀ ਕਿਹਾ ਕਿ ਸਭ ਵੇਖ ਕੇ ਲੱਗਦਾ ਜਿਵੇਂ ਵਿਆਹ ਦੇ ਨਾਂ 'ਤੇ ਇਸ ਨੂੰ ਕਿਸੇ ਜਾਨਵਰ ਦੇ ਹਵਾਲੇ ਕਰ ਦਿੱਤਾ ਹੋਵੇ। ਉਸ ਦੀ ਗਰਦਨ ਦਾ ਨਿਸ਼ਾਨ ਵੇਖਦਿਆਂ ਮੈਨੂੰ ਅਚਾਨਕ ਇੱਕ ਗੱਲ ਹੋਰ ਯਾਦ ਆਈ ਕਿ ਕੁਝ ਮਹੀਨੇ ਪਹਿਲਾਂ ਮੈਂ ਵੇਖਿਆ ਸੀ ਕਿ ਡਾਕਟਰ ਨੀਨਾ ਨੇ ਆਪਣੇ ਹੱਥ 'ਤੇ ਮਹਿੰਦੀ ਲਾਈ ਸੀ ਤੇ ਉਹ ਬਹੁਤ ਖੁਸ਼ ਜਾਪ ਰਹੀ ਸੀ, ਪਰ ਉਸ ਤੋਂ ਬਾਅਦ ਅਚਾਨਕ ਕੁਝ ਦਿਨਾਂ ਲਈ ਗਾਇਬ ਹੋ ਗਈ ਤੇ ਜਦੋਂ ਆਈ ਤਾਂ ਹਮੇਸ਼ਾ ਦੁਪੱਟਾ ਲੈ ਕੇ ਰਹਿੰਦੀ। ਉਹ ਚੁੱਪ ਤੇ ਉਦਾਸ ਸੀ। ਉਦੋਂ ਮੈਨੂੰ ਲੱਗਦਾ ਸੀ ਕਿ ਸ਼ਾਇਦ ਉਸ ਦੀ ਕੋਈ ਨਿੱਜੀ ਸਮੱਸਿਆ, ਇਸ ਲਈ ਮੈਂ ਪੁੱਛਗਿੱਛ ਨਾ ਕੀਤੀ। ਪਰ ਅੱਜ ਰੌਸ਼ਨੀ ਦੀ ਹਾਲਤ ਵੇਖ ਕੇ, ਉਹੀ ਅਜੀਬ ਨਿਸ਼ਾਨ ਵੇਖ ਕੇ ਮੇਰਾ ਦਿਲ ਕਹਿ ਰਿਹਾ ਸੀ ਕਿ ਇਹ ਸਭ ਕਿਤੇ ਨਾ ਕਿਤੇ ਜੁੜਿਆ ਹੋਇਆ। ਲਗਭਗ ਦੋ ਘੰਟਿਆਂ ਬਾਅਦ ਜਦੋਂ ਰੌਸ਼ਨੀ ਦੀ ਹਾਲਤ ਥੋੜ੍ਹੀ ਸਥਿਰ ਹੋਈ ਤਾਂ ਹਸਪਤਾਲ ਵਿੱਚ ਇੱਕ ਲੰਬੀ ਗੱਡੀ ਆ ਕੇ ਰੁਕੀ। ਅੰਦਰ ਇੱਕ ਆਦਮੀ ਉਤਰਿਆ ਤੇ ਲੰਮਾ ਚੌੜਾ, ਗੋਰਾ ਚਿੱਟਾ, ਮਹਿੰਗੇ ਕੱਪੜੇ ਪਾਏ ਹੋਏ, ਬਹੁਤ ਹੀ ਅਮੀਰ ਤੇ ਸਮਾਰਟ ਜਿਹਾ। ਉਸ ਦਾ ਨਾਂ ਸੀ ਸੁਨੀਲ। ਉਸ ਨੇ ਆਉਂਦੇ ਸਾਰ ਹੀ ਗੁੱਸੇ ਵਿੱਚ ਕਿਹਾ ਕਿ ਇਹ ਮੇਰੀ ਘਰਵਾਲੀ ਹੈ, ਮੈਨੂੰ ਇਸ ਦੇ ਕੋਲ ਜਾਣ ਦਿਓ। ਮੈਨੂੰ ਉਸ ਦੀ ਆਵਾਜ਼ ਵਿੱਚ ਅਧਿਕਾਰ ਨਾਲੋਂ ਜ਼ਿਆਦਾ ਜ਼ਹਿਰ ਲੱਗ ਰਿਹਾ ਸੀ। ਮੈਂ ਸਖ਼ਤੀ ਨਾਲ ਕਿਹਾ ਕਿ ਮਰੀਜ਼ ਹਜੇ ਗੰਭੀਰ ਹੈ, ਤੁਸੀਂ ਉਸ ਨਾਲ ਨਹੀਂ ਮਿਲ ਸਕਦੇ। ਉਹ ਭੜਕ ਉੱਠਿਆ ਕਿ ਤੁਸੀਂ ਜਾਣਦੇ ਹੋ ਮੈਂ ਕੌਣ ਹਾਂ? ਸਾਰੇ ਸ਼ਹਿਰ ਵਿੱਚ ਮੇਰਾ ਨਾਂ ਹੈ ਤੇ ਪੈਸਾ ਬੋਲਦਾ। ਮੈਂ ਉਸ ਨੂੰ ਕਿਹਾ ਕਿ ਇੱਥੇ ਹਸਪਤਾਲ ਵਿੱਚ ਸਿਰਫ਼ ਇਨਸਾਨੀਅਤ ਬੋਲਦੀ ਆ, ਪੈਸਾ ਨਹੀਂ। ਉਸ ਨੂੰ ਰੋਕਿਆ। ਉਸ ਦੀਆਂ ਅੱਖਾਂ ਦੇ ਵਿੱਚੋਂ ਇੱਕ ਅਜੀਬ ਜਿਹੀ ਨਫ਼ਰਤ ਝਲਕ ਰਹੀ ਸੀ। ਸ਼ਾਇਦ ਉਹ ਸਮਝ ਗਿਆ ਸੀ ਕਿ ਇਸ ਆਦਮੀ ਨੇ ਰੌਸ਼ਨੀ ਦੀ ਜ਼ਿੰਦਗੀ ਬਰਬਾਦ ਕੀਤੀ ਹੈ। ਉਸ ਰਾਤ ਜਦੋਂ ਮੈਂ ਨੀਨਾ ਦੇ ਕੈਬਨ ਵੱਲ ਗਈ ਤਾਂ ਉਸ ਨਾਲ ਇਸ ਬਾਰੇ ਗੱਲਬਾਤ ਕਰਾਂ, ਤਾਂ ਜੋ ਮੈਂ ਵੇਖਿਆ ਉਸ ਨੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿੱਚ ਲਈ। ਅੰਦਰ ਉਸ ਦੇ ਸਾਹਮਣੇ ਸੁਨੀਲ ਬੈਠਾ ਸੀ। ਦੋਵਾਂ ਵਿਚਕਾਰ ਗੱਲਬਾਤ ਚੱਲ ਰਹੀ ਸੀ। ਮੈਂ ਦਰਵਾਜ਼ਾ ਅੱਧਾ ਖੁੱਲ੍ਹਾ ਛੱਡਿਆ ਤੇ ਸੁਣਿਆ, ਉਹ ਕਹਿ ਰਿਹਾ ਸੀ ਕਿ ਤੂੰ ਮੇਰੇ ਤੋਂ ਦੂਰ ਜਾਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਦੇਖ, ਆਖਰ ਤੂੰ ਮੇਰੇ ਕੋਲ ਫੇਰ ਆ ਗਈ। ਨੀਨਾ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਪਰ ਆਵਾਜ਼ ਵਿੱਚ ਅਜੀਬ ਜਿਹਾ ਸਮਰਪਣ। ਸੁਨੀਲ, ਮੈਂ ਤੇਰੇ ਤੋਂ ਦੂਰ ਨਹੀਂ ਰਹਿ ਸਕਦੀ। ਮੈਂ ਅੰਦਰ ਵੜ ਗਈ ਸੀ ਤੇ ਰੀਆ, ਇਹ ਆਦਮੀ ਰੌਸ਼ਨੀ ਦਾ ਘਰਵਾਲਾ ਤੇ ਤੂੰ ਉਸ ਦੀ ਘਰਵਾਲੀ ਹੈ? ਉਸ ਨੇ ਹੱਸਦਿਆਂ ਕਿਹਾ ਕਿ ਡਾਕਟਰ ਸਾਹਿਬ, ਇਹ ਮੇਰੀ ਘਰਵਾਲੀ ਆ, ਪਰ ਮੈਂ ਸਭ ਨੂੰ ਝੂਠ ਬੋਲਿਆ ਸੀ ਕਿਉਂਕਿ ਅਮੀਰ ਆਦਮੀ ਦੀ ਜ਼ਿੰਦਗੀ ਵਿੱਚ ਸੱਚਾਈ ਦੀ ਕੋਈ ਜਗ੍ਹਾ ਨਹੀਂ ਹੁੰਦੀ। ਉਹ ਪਲ ਰੀਆ ਨੇ ਪਹਿਲੀ ਵਾਰੀ ਆਪਣੇ ਦਿਲ ਦਾ ਬੋਝ ਖੋਲ੍ਹਿਆ ਕਿ ਡਾਕਟਰ, ਤੁਸੀਂ ਨਹੀਂ ਸਮਝ ਰਹੇ, ਇਹ ਉਹ ਆਦਮੀ ਹੈ ਜਿਸ ਨੇ ਮੈਨੂੰ ਬਰਬਾਦ ਕੀਤਾ। ਮੇਰਾ ਵਿਆਹ ਵੀ ਇਸ ਨਾਲ ਹੀ ਹੋਇਆ ਸੀ ਤੇ ਇਸ ਤੋਂ ਬਾਅਦ ਮੈਂ ਇੰਨਾ ਦਰਦ ਸਹਿਣ ਕੀਤਾ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਜਦੋਂ ਰੌਸ਼ਨੀ ਆਈ ਤਾਂ ਮੈਨੂੰ ਲੱਗਾ ਕਿ ਇਹ ਵੀ ਉਸੇ ਨਰਕ ਵਿੱਚ ਜਾਊਗੀ, ਇਸ ਲਈ ਮੈਂ ਇਲਾਜ ਕਰਨ ਤੋਂ ਮਨ੍ਹਾ ਕਰ ਦਿੱਤਾ ਕਿਉਂਕਿ ਮੈਨੂੰ ਲੱਗਾ ਸੀ ਕਿ ਸ਼ਾਇਦ ਜੇ ਮਰ ਜਾਵੇ ਤਾਂ ਹੋਰ ਦਰਦ ਨਾ ਸਹਿਣਾ ਪਵੇ। ਮੈਂ ਹੈਰਾਨ ਰਹਿ ਗਈ ਸੀ, ਇੱਕ ਡਾਕਟਰ ਜਿਸ ਨੇ ਆਪਣੇ ਦਰਦ ਵਿੱਚ ਡੁੱਬ ਕੇ ਇੱਕ ਮਾਸੂਮ ਦੀ ਜਾਨ ਦਾਅ 'ਤੇ ਲਾਉਣ ਦੀ ਸੋਚੀ। ਅਗਲੇ ਦਿਨ ਰੌਸ਼ਨੀ ਦੀ ਭੈਣ ਹਸਪਤਾਲ ਵਿੱਚ ਆਈ ਤੇ ਰੋਂਦੀ-ਰੋਂਦੀ ਬੋਲੀ, ਡਾਕਟਰ ਸਾਹਿਬ, ਇਸ ਨੂੰ ਵਿਆਹ ਤੋਂ ਬਾਅਦ ਬਹੁਤ ਡਰ ਲੱਗਦਾ ਸੀ। ਮੰਮੀ-ਪਾਪਾ ਨੇ ਮਜਬੂਰੀ ਵਿੱਚ ਉਸ ਦਾ ਵਿਆਹ ਉਸ ਨਾਲ ਕਰਵਾ ਦਿੱਤਾ। ਪਰ ਵਿਆਹ ਤੋਂ ਬਾਅਦ ਉਸ ਨੇ ਮੈਨੂੰ ਕਿਹਾ ਸੀ ਕਿ ਉਹ ਇਸ ਆਦਮੀ ਨਾਲ ਨਹੀਂ ਰਹਿਣਾ ਚਾਹੁੰਦੀ। ਫਿਰ ਉਸ ਨੇ ਹੈਰਾਨ ਕਰਨ ਵਾਲੀ ਗੱਲ ਦੱਸੀ। ਰੌਸ਼ਨੀ ਨੇ ਸੁਨੀਲ ਨੂੰ ਛੱਡਣ ਦੀ ਹਿੰਮਤ ਦੱਸੀ, ਕਿਉਂਕਿ ਡਾਕਟਰ ਨੀਨਾ ਨੇ ਉਸ ਨੂੰ ਕਿਹਾ ਸੀ ਕਿ ਸੁਨੀਲ ਬਹੁਤ ਬੁਰਾ ਆਦਮੀ ਹੈ। ਪਰ ਬਾਅਦ ਵਿੱਚ ਜਦੋਂ ਰੀਆ ਆਪ ਉਸ ਕੋਲ ਗਈ ਤਾਂ ਰੌਸ਼ਨੀ ਟੁੱਟ ਗਈ। ਮੇਰੇ ਅੰਦਰ ਗੁੱਸੇ ਦੀ ਅੱਗ ਭੜਕ ਗਈ ਸੀ। ਨੀਨਾ, ਤੂੰ ਇੱਕ ਬੱਚੀ ਨੂੰ ਉਮੀਦ ਵੀ ਦਿੱਤੀ ਤੇ ਫਿਰ ਉਹੀ ਉਮੀਦ ਤੋੜ ਵੀ ਦਿੱਤੀ। ਉਸ ਰਾਤ ਮੈਂ ਵਾਰਡ ਵਿੱਚ ਇਕੱਲੀ ਬੈਠੀ ਸੀ। ਬਾਹਰ ਮੀਂਹ ਪੈ ਰਿਹਾ ਸੀ ਤੇ ਰੌਸ਼ਨੀ ਬੇਹੋਸ਼ ਪਈ ਸੀ। ਉਸ ਦਾ ਸਾਹ ਮਸ਼ੀਨ 'ਤੇ ਟਿਕ-ਟਿਕ ਚੱਲ ਰਿਹਾ ਸੀ ਅਤੇ ਉਸ ਦੇ ਕੋਲ ਬੈਠੀ ਉਸ ਦੇ ਹੰਝੂ ਪੂੰਝ ਰਹੀ ਸੀ। ਮੈਂ ਸੋਚ ਰਹੀ ਸੀ ਕਿ ਡਾਕਟਰ ਲੋਕ ਸਹੁੰ ਖਾਂਦੇ ਨੇ ਕਿ ਜਾਨ ਬਚਾਵਾਂਗੇ, ਪਰ ਮੈਨੂੰ ਲੱਗ ਰਿਹਾ ਸੀ ਕਿ ਇਹ ਕਹਾਣੀ ਇੱਥੇ ਖਤਮ ਨਹੀਂ ਹੋਣੀ। ਅਜੇ ਬਹੁਤ ਕੁਝ ਸਾਹਮਣੇ ਆਉਣਾ ਬਾਕੀ ਸੀ। ਅਗਲੀ ਸਵੇਰ ਜਦੋਂ ਸੂਰਜ ਦੀ ਹਲਕੀ ਰੌਸ਼ਨੀ ਹਸਪਤਾਲ ਦੀ ਬਾਰੀ ਵਿੱਚੋਂ ਅੰਦਰ ਆਈ, ਤਾਂ ਮੇਰੇ ਸਾਹਮਣੇ ਉਹੀ ਸਵਾਲ ਖੜ੍ਹਾ ਸੀ। ਕੀ ਮੈਂ ਡਾਕਟਰ ਹੋ ਕੇ ਸਹੀ ਕਰ ਰਹੀ ਹਾਂ? ਕੀ ਮੈਂ ਸਿਰਫ਼ ਇਲਾਜ ਕਰਕੇ ਆਪਣੀ ਜ਼ਿੰਮੇਵਾਰੀ ਪੂਰੀ ਕਰ ਦਿਆਂ, ਜਾਂ ਫਿਰ ਇਸ ਬੱਚੀ ਲਈ ਇਨਸਾਨ ਬਣ ਕੇ ਖੜ੍ਹਾਂ? ਸਵੇਰੇ ਦਸ ਵਜੇ ਕਰੀਬ ਰੌਸ਼ਨੀ ਨੂੰ ਹੋਸ਼ ਆਇਆ ਤੇ ਉਸ ਦੀਆਂ ਅੱਖਾਂ ਡਰ ਨਾਲ ਭਰੀਆਂ ਸੀ। ਮੈਂ ਉਸ ਕੋਲ ਗਈ ਤੇ ਹੌਲੀ ਜਿਹੀ ਕਿਹਾ ਕਿ ਤੂੰ ਡਰ ਨਾ, ਤੈਨੂੰ ਕੋਈ ਲੋੜ ਨਹੀਂ, ਮੈਂ ਤੇਰੇ ਨਾਲ ਹਾਂ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਉਸ ਨੇ ਹੌਲੀ ਜਿਹੀ ਕਿਹਾ, ਡਾਕਟਰ ਸਾਹਿਬ, ਮੈਨੂੰ ਉਸ ਆਦਮੀ ਕੋਲ ਨਾ ਭੇਜਿਓ, ਮੈਂ ਮਰ ਜਾਵਾਂਗੀ, ਪਰ ਉਸ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਉਸ ਦੀ ਕੰਬਦੀ ਆਵਾਜ਼ ਸੁਣ ਕੇ ਮੇਰਾ ਦਿਲ ਭਰ ਆਇਆ ਤੇ ਮੈਂ ਉਸ ਦੇ ਸਿਰ 'ਤੇ ਹੱਥ ਰੱਖਿਆ ਤੇ ਵਾਅਦਾ ਕੀਤਾ ਕਿ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰੂਗਾ। ਜਦੋਂ ਤੱਕ ਮੈਂ ਹਾਂ, ਤੂੰ ਸੁਰੱਖਿਅਤ ਹੈ। ਉਸੇ ਸ਼ਾਮ ਮੈਂ ਰੀਆ ਨੂੰ ਆਪਣੇ ਕੈਬਨ ਵਿੱਚ ਬੁਲਾਇਆ। ਉਹ ਆਈ ਤਾਂ ਉਸ ਦਾ ਚਿਹਰਾ ਥੱਕਿਆ ਸੀ, ਜਿਵੇਂ ਸਾਰੀ ਰਾਤ ਰੋਈ ਹੋਵੇ। ਮੈਂ ਸਖ਼ਤੀ ਨਾਲ ਕਿਹਾ, ਰੀਆ, ਤੂੰ ਡਾਕਟਰ ਹੋ ਕੇ ਮਰੀਜ਼ ਦਾ ਇਲਾਜ ਰੋਕਣਾ ਚਾਹੁੰਦੀ ਸੀ? ਕੀ ਤੈਨੂੰ ਪਤਾ ਇਹ ਅਪਰਾਧ ਹੈ? ਉਹ ਫੁੱਟ-ਫੁੱਟ ਕੇ ਰੋਣ ਲੱਗੀ ਕਿ ਮੈਂ ਜਾਣਦੀ ਹਾਂ, ਪਰ ਜਦੋਂ ਮੈਂ ਰੌਸ਼ਨੀ ਨੂੰ ਵੇਖਿਆ ਤਾਂ ਮੈਨੂੰ ਆਪਣਾ ਅਤੀਤ ਯਾਦ ਆ ਗਿਆ। ਮੈਂ ਵੀ ਤਾਂ ਉਸੇ ਨਰਕ 'ਚੋਂ ਲੰਘੀ ਹਾਂ। ਵਿਆਹ ਤੋਂ ਬਾਅਦ ਸੁਨੀਲ ਨੇ ਮੈਨੂੰ ਬਹੁਤ ਮਾਰਿਆ, ਅਪਮਾਨਿਤ ਕੀਤਾ, ਮੇਰੇ ਸਰੀਰ 'ਤੇ ਨਿਸ਼ਾਨ ਬਣਾਏ। ਮੈਂ ਤਲਾਕ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਪੈਸੇ ਤੇ ਤਾਕਤ ਅੱਗੇ ਹਾਰ ਗਈ। ਤੇ ਹੁਣ ਉਹੀ ਦਰਦ ਮੈਂ ਇੱਕ ਹੋਰ ਕੁੜੀ ਦੀਆਂ ਅੱਖਾਂ ਵਿੱਚੋਂ ਵੇਖ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਬੇਬਸੀ ਸੀ, ਪਰ ਨਾਲ ਇੱਕ ਅਜੀਬ ਸਮਰਪਣ ਵੀ। ਮੈਂ ਕਿਹਾ, ਜੇ ਤੂੰ ਸੱਚਮੁੱਚ ਉਸ ਬੱਚੀ ਦਾ ਦਰਦ ਸਮਝਦੀ ਆਂ, ਤਾਂ ਉਸ ਦਾ ਇਲਾਜ ਕਰ, ਉਸ ਨੂੰ ਜੀਣ ਦਾ ਹੱਕ ਦੇ। ਜੇ ਤੂੰ ਹਾਰ ਮੰਨ ਲਈ ਤਾਂ ਉਹ ਕਿੱਦਾਂ ਜੀਊਗੀ? ਨੀਨਾ ਚੁੱਪ ਰਹੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਕੁਝ ਬਦਲ ਰਿਹਾ ਸੀ। ਇਸੇ ਦੌਰਾਨ ਸੁਨੀਲ ਨੇ ਹਸਪਤਾਲ ਵਿੱਚ ਹੰਗਾਮਾ ਸ਼ੁਰੂ ਕਰ ਦਿੱਤਾ ਕਿ ਮੇਰੀ ਘਰਵਾਲੀ ਹੈ, ਮੈਨੂੰ ਇਸ ਕੋਲ ਰਹਿਣ ਦਾ ਹੱਕ ਹੈ। ਜੇ ਤੁਸੀਂ ਮੈਨੂੰ ਰੋਕਿਆ ਤਾਂ ਮੈਂ ਕੋਰਟ ਜਾਊਂਗਾ। ਉਸ ਦੀ ਆਵਾਜ਼ ਵਿੱਚ ਪੈਸੇ ਤੇ ਤਾਕਤ ਦਾ ਘਮੰਡ ਦਿਸਦਾ ਸੀ। ਮੈਂ ਉਸ ਨੂੰ ਸਾਫ਼ ਕਹਿ ਦਿੱਤਾ, ਸੁਨੀਲ, ਤੇਰੀ ਹੈਸੀਅਤ ਇੱਥੇ ਕੰਮ ਨਹੀਂ ਆਉਣੀ। ਜਦੋਂ ਤੱਕ ਰੌਸ਼ਨੀ ਠੀਕ ਨਹੀਂ ਹੁੰਦੀ, ਤੂੰ ਉਸ ਨਾਲ ਨਹੀਂ ਮਿਲ ਸਕਦਾ।
ਉਹ ਉੱਚੀ-ਉੱਚੀ ਹੱਸਿਆ ਤੇ ਕਹਿਣ ਲੱਗਾ, "ਜ਼ਿਆਦਾ ਹੀਰੋ ਨਾ ਬਣੋ। ਮੇਰੇ ਕੋਲ ਪੈਸਾ ਤੇ ਤਾਕਤ ਹੈ। ਇੱਕ ਫੋਨ ਨਾਲ ਤੁਹਾਡੀ ਨੌਕਰੀ ਜਾ ਸਕਦੀ ਹੈ।" ਮੈਂ ਸ਼ਾਂਤ ਰਹੀ, ਪਰ ਅੰਦਰ ਗੁੱਸੇ ਦੀ ਅੱਗ ਸੀ। ਰੌਸ਼ਨੀ ਦੀ ਭੈਣ ਹਰ ਰੋਜ਼ ਉਸ ਨੂੰ ਮਿਲਣ ਆਉਂਦੀ। ਉਸ ਨੇ ਹੌਲੀ-ਹੌਲੀ ਹਿੰਮਤ ਜੁਟਾ ਕੇ ਮੈਨੂੰ ਦੱਸਿਆ, "ਡਾਕਟਰ ਸਾਹਿਬ, ਸਾਡੇ ਘਰ ਵਾਲਿਆਂ ਨੇ ਲਾਲਚ ਵਿੱਚ ਆ ਕੇ ਇਸ ਨਾਲ ਵਿਆਹ ਕਰ ਦਿੱਤਾ। ਪਰ ਮੇਰੀ ਭੈਣ ਨੇ ਮਨ੍ਹਾ ਕੀਤਾ ਸੀ। ਉਹ ਪੜ੍ਹਨਾ ਚਾਹੁੰਦੀ ਸੀ, ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਸੀ। ਪਰ ਮੇਰੇ ਮਾਂ-ਪਿਓ ਨੇ ਅਮੀਰ ਘਰ ਵੇਖ ਲਿਆ ਕਿ ਔਰਤ ਨੂੰ ਹੋਰ ਕੀ ਚਾਹੀਦਾ।" ਉਸ ਦੀ ਭੈਣ ਦੀਆਂ ਦੇ ਅੱਖਾਂ ਦੇ ਵਿੱਚੋਂ ਵੀ ਹੰਝੂ ਆ ਰਹੇ ਸੀ। "ਡਾਕਟਰ ਸਾਹਿਬ, ਜੇ ਤੁਸੀਂ ਮਦਦ ਕਰੋਗੇ ਤਾਂ ਮੈਂ ਕੋਰਟ ਵਿੱਚ ਗਵਾਹੀ ਦਿਆਂਗੀ। ਮੈਂ ਦੱਸਾਂਗੀ ਵਿਆਹ ਧੱਕੇ ਨਾਲ ਹੋਇਆ।" ਉਸ ਦੀ ਹਿੰਮਤ ਦੇਖ ਕੇ ਮੈਨੂੰ ਲੱਗਾ ਕਿ ਸ਼ਾਇਦ ਅਜੇ ਸਭ ਖਤਮ ਨਹੀਂ ਹੋਇਆ। ਕੁਝ ਦਿਨਾਂ ਬਾਅਦ ਰੀਆ ਮੇਰੇ ਕੋਲ ਆਈ। ਉਸ ਨੇ ਕਿਹਾ, "ਮੈਂ ਫੈਸਲਾ ਕਰ ਲਿਆ, ਮੈਂ ਰੌਸ਼ਨੀ ਦਾ ਇਲਾਜ ਕਰਾਂਗੀ ਤੇ ਸੁਨੀਲ ਦੇ ਖਿਲਾਫ ਸੱਚ ਵੀ ਸਾਹਮਣੇ ਲੈ ਕੇ ਆਵਾਂਗੀ।" ਹਰ ਰੋਜ਼ ਇੱਕ ਨਵੀਂ ਸਵੇਰ ਹੋ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਹਿੰਮਤ ਸੀ। ਉਸ ਨੇ ਮੈਨੂੰ ਆਪਣਾ ਅਤੀਤ ਦੱਸਿਆ ਕਿ ਕਿਵੇਂ ਸੁਨੀਲ ਨੇ ਵਿਆਹ ਤੋਂ ਬਾਅਦ ਉਸ ਨੂੰ ਕੈਦ ਕਰਕੇ ਰੱਖਿਆ, ਕਿਵੇਂ ਪੈਸੇ ਦਾ ਲਾਲਚ ਵਿਖਾ ਕੇ ਸਮਾਜ ਨੂੰ ਚੁੱਪ ਕਰਵਾ ਦਿੱਤਾ ਤੇ ਕਿਵੇਂ ਉਹ ਟੁੱਟ ਗਈ ਸੀ, ਪਰ ਨੌਕਰੀ ਤੇ ਮਰੀਜ਼ਾਂ ਵਾਸਤੇ ਆਪਣੇ ਆਪ ਨੂੰ ਸਾਂਭਦੀ ਰਹੀ। ਇਹ ਸਭ ਸੁਣ ਕੇ ਮੈਂ ਸਮਝ ਗਈ ਸੀ ਕਿ ਉਸ ਦੇ ਅੰਦਰ ਜੋ ਦਰਦ ਹੈ, ਉਸ ਦੀ ਮਜਬੂਰੀ ਸੀ। ਪਰ ਹੁਣ ਉਹ ਔਰਤ ਬਦਲ ਕੇ ਮਜ਼ਬੂਤ ਇਨਸਾਨ ਬਣ ਗਈ ਸੀ ਅਤੇ ਉਸ ਕੁੜੀ ਦੀ ਹਾਲਤ ਸੁਧਾਰਨ ਲਈ ਤਿਆਰ ਹੋ ਗਈ ਸੀ। ਕੋਰਟ ਵਿੱਚ ਗਵਾਹੀ ਲਈ ਉਸ ਦੀ ਭੈਣ ਵੀ ਆਈ। ਉਸ ਨੇ ਸਾਫ਼ ਕਿਹਾ ਕਿ ਮੇਰੀ ਭੈਣ ਨਾਲ ਧੱਕਾ ਹੋਇਆ। ਇਹ ਸ਼ਰਾਬੀ ਹੈ ਤੇ ਹਿੰਸਕ ਹੈ। ਮੇਰੀ ਭੈਣ ਨੇ ਬਹੁਤ ਵਾਰੀ ਮਨ੍ਹਾ ਕੀਤਾ ਤੇ ਮੇਰੇ ਮਾਂ-ਪਿਓ ਨੇ ਇੱਕ ਨਾ ਸੁਣੀ। ਫਿਰ ਉਹ ਗਵਾਹ ਬਣ ਗਈ ਤੇ ਨੀਨਾ ਨੇ ਵੀ ਅਦਾਲਤ ਵਿੱਚ ਕਿਹਾ ਕਿ ਮੈਂ ਇਸ ਦੀ ਘਰਵਾਲੀ ਰਹਿ ਚੁੱਕੀ ਹਾਂ। ਇਸ ਨੇ ਮੇਰੇ ਤੇ ਬਹੁਤ ਅੱਤਿਆਚਾਰ ਕੀਤੇ ਨੇ। ਇਹ ਵਿਆਹ ਰੱਦ ਕੀਤਾ ਜਾਣਾ ਚਾਹੀਦਾ। ਪੂਰੀ ਅਦਾਲਤ ਹੱਕੀ-ਬੱਕੀ ਰਹਿ ਗਈ ਸੀ। ਅਮੀਰ ਸੁਨੀਲ ਦਾ ਨਕਲੀ ਚਿਹਰਾ ਸਭ ਦੇ ਸਾਹਮਣੇ ਆ ਗਿਆ ਸੀ। ਉਸ ਨੇ ਕਿਹਾ ਕਿ ਪਹਿਲਾਂ ਤਾਂ ਮੈਨੂੰ ਲੱਗਦਾ ਸੀ ਕਿ ਅਸੀਂ ਸਿਰਫ ਮਰੀਜ਼ਾਂ ਦਾ ਇਲਾਜ ਕਰਦੇ ਹਾਂ, ਪਰ ਹੁਣ ਸਮਝ ਆਇਆ ਕਿ ਕਦੇ-ਕਦੇ ਸਾਨੂੰ ਇਨਸਾਨੀਅਤ ਦਾ ਇਲਾਜ ਵੀ ਕਰਨਾ ਪੈਂਦਾ। ਮੈਂ ਹੱਸ ਕੇ ਕਿਹਾ, "ਨੀਨਾ, ਇਹ ਅਸਲੀ ਡਾਕਟਰੀ ਹੈ। ਜ਼ਖਮ ਸਰੀਰ ਦੇ ਨਹੀਂ ਹੁੰਦੇ, ਦਿਲ ਦੇ ਵੀ ਹੁੰਦੇ ਆ।" ਇੱਕ ਮਹੀਨੇ ਬਾਅਦ ਅਦਾਲਤ ਨੇ ਫੈਸਲਾ ਦਿੱਤਾ। ਰੌਸ਼ਨੀ ਦਾ ਵਿਆਹ ਰੱਦ ਹੋ ਗਿਆ ਸੀ। ਉਸ ਨੂੰ ਆਪਣੀ ਪੜ੍ਹਾਈ ਕਰਨ ਦਾ ਪੂਰਾ ਹੱਕ ਸੀ। ਸੁਨੀਲ ਦੀ ਇੱਜ਼ਤ ਮਿੱਟੀ ਵਿੱਚ ਮਿਲ ਗਈ ਸੀ ਤੇ ਉਹ ਜੇਲ੍ਹ ਵਿੱਚ ਸੀ। ਨੀਨਾ ਨੇ ਆਖਰਕਾਰ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕੀਤਾ। ਉਸ ਨੇ ਆਪਣੇ ਕਲੀਨਿਕ ਵਿੱਚ ਗਰੀਬਾਂ ਦਾ ਮੁਫਤ ਇਲਾਜ ਸ਼ੁਰੂ ਕੀਤਾ ਤੇ ਰੌਸ਼ਨੀ, ਉਹ ਹੁਣ ਸਕੂਲ ਜਾਂਦੀ ਹੈ ਤੇ ਪੜ੍ਹਦੀ ਹੈ ਤੇ ਆਪਣੇ ਸੁਪਨੇ ਪੂਰਾ ਕਰਨ ਦਾ ਸੁਪਨਾ ਵੇਖਦੀ ਹੈ।
ਜਦੋਂ ਮੈਂ ਕਹਾਣੀ ਯਾਦ ਕਰਦੀ ਹਾਂ ਤਾਂ ਦਿਲ ਕਰਦਾ, ਅਸੀਂ ਡਾਕਟਰ ਲੋਕ ਅਕਸਰ ਸੋਚਦੇ ਹਾਂ ਕਿ ਸਾਨੂੰ ਸਿਰਫ ਬਿਮਾਰੀਆਂ ਨਾਲ ਲੜਨਾ ਆਉਂਦਾ, ਪਰ ਅਸਲ ਲੜਾਈ ਤਾਂ ਉਸ ਸਮਾਜ ਨਾਲ ਹੈ ਜੋ ਬੱਚਿਆਂ ਦੇ ਭੋਲੇਪਨ ਨੂੰ ਪੈਸੇ ਤੇ ਰੁਤਬੇ ਨਾਲ ਵੇਚ ਦਿੰਦਾ ਹੈ। ਉਸ ਰਾਤ ਮੈਂ ਸਿੱਖਿਆ ਕਿ ਸਾਨੂੰ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ, ਪਰ ਆਪਣੀਆਂ ਸੀਮਾਵਾਂ ਨੂੰ ਪਹਿਚਾਣਦਿਆਂ ਹੋਇਆਂ। ਕਿਸੇ ਦੇ ਬੁਰੇ ਵਿਵਹਾਰ ਕਰਕੇ ਸਾਨੂੰ ਕਦੇ ਆਪਣੇ ਆਪ ਨੂੰ ਛੋਟਾ ਮਹਿਸੂਸ ਨਹੀਂ ਕਰਨਾ ਚਾਹੀਦਾ। ਅਤੇ ਸਭ ਤੋਂ ਜ਼ਰੂਰੀ ਇਨਸਾਨੀਅਤ ਹੈ, ਚਾਹੇ ਇਸ ਵਿੱਚ ਸਾਨੂੰ ਤਾਕਤਵਰ ਲੋਕਾਂ ਨਾਲ ਹੀ ਕਿਉਂ ਨਾ ਭਿੜਨਾ ਪਵੇ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਔਖਾ ਤੇ ਸਭ ਤੋਂ ਯਾਦਗਾਰ ਕੇਸ ਸੀ। ਰੌਸ਼ਨੀ ਹੁਣ ਮੇਰੀ ਨਜ਼ਰ ਵਿੱਚ ਸਿਰਫ ਇੱਕ ਮਰੀਜ਼ ਨਹੀਂ, ਸਗੋਂ ਇਨਸਾਨੀਅਤ ਦੀ ਜਿੱਤ ਦਾ ਪ੍ਰਤੀਕ ਹੈ। ਤੇ ਹਰ ਵਾਰ ਜਦੋਂ ਨਵਾਂ ਮਰੀਜ਼ ਵੇਖਦੀ ਹਾਂ ਤਾਂ ਆਪਣੇ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਕਦੇ ਡਰ ਕੇ ਪਿੱਛੇ ਨਹੀਂ ਹਟਣਾ, ਕਿਉਂਕਿ ਜੇ ਡਾਕਟਰ ਇਨਸਾਨੀਅਤ ਤੋਂ ਪਿੱਛੇ ਹਟ ਗਿਆ ਤਾਂ ਇਨਸਾਨੀਅਤ ਕਿੱਦਾਂ ਜਿਉਂਦੀ ਰਹੂਗੀ? ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਲਈ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।